ਨੇ ਆਪਣੀ ਪੂਰੀ ਜ਼ਿੰਦਗੀ ਲਾ ਕੇ, ਆਪਣੀ ਜਿੰਨੀ ਸਟੱਡੀ ਉਹਨਾਂ ਨੇ ਕੀਤੀ ਆ, ਸਾਰੀ ਦੀ ਸਾਰੀ ਆਪਣੇ ਗਰੀਬਾਂ ਤੇ ਨਿਛਾਵਰ ਕਰਕੇ ਸਾਨੂੰ ਇੱਕ ਬਹੁਤ ਵੱਡਾ ਰੁਤਬਾ ਉਹਨਾਂ ਨੇ, ਇੱਕ ਸੰਵਿਧਾਨ ਦਿੱਤਾ, ਜਿਹੜਾ ਕਿ ਪੂਰਨ ਤੌਰ ਤੇ ਬਹੁਤ ਜ਼ਿਆਦਾ ਜਿਹਦੇ 'ਚ ਆਪਣੇ ਪੱਖ ਇਹਨਾਂ ਨੇ ਰੱਖੇ ਆ। ਆਪਣੇ ਬੱਚੇ ਪੜ੍ਹ ਲਿਖ ਕੇ ਨੌਕਰੀਆਂ ਤੇ ਲੱਗੇ ਆ, ਇੱਕ ਵੱਖਰਾ ਆਪਾਂ ਨੂੰ ਉਹਨਾਂ ਨੇ ਮੁਕਾਮ ਦਿੱਤਾ ਹੈ। ਤੇ ਉਹਨਾਂ ਦਾ ਅੱਜ ਸਟੈਚੂ ਲਾ ਕੇ ਤੁਹਾਡੇ ਸਾਰੇ ਨਗਰ ਦੇ ਸਹਿਯੋਗ ਨਾਲ, ਜਿੰਨੇ ਵੀ ਤੁਸੀਂ ਇੱਥੇ ਆਏ ਹੋ, ਤੁਹਾਡਾ ਸਭ ਦਾ ਸਹਿਯੋਗ ਹੈ ਇਹਦੇ ਵਿੱਚ। ਤੇ ਮੈਂ ਹੁਣ ਬੇਨਤੀ ਕਰਾਂਗਾ, ਜਿਨ੍ਹਾਂ ਦੀ ਪ੍ਰੇਰਨਾ ਸਦਕਾ ਵੀ ਇਹ ਇੱਥੇ ਸਟੈਚੂ ਲੱਗਾ, ਡਾਕਟਰ ਹਰਗੁਰ ਪ੍ਰਤਾਪ ਜੀ, ਦੀਪ ਹਸਪਤਾਲ ਨਿਹਾਲ ਸਿੰਘ ਵਾਲਾ, ਉਹ ਇਹਨਾਂ ਦਾ ਆ ਕੇ ਸਟੈਚੂ ਦਾ ਜਿਹੜਾ ਪਰਦਾ ਉਹ ਹਟਾਉਣਗੇ ਤੇ ਇਹਨਾਂ ਦਾ ਉਦਘਾਟਨ ਕਰਨਗੇ ਡਾਕਟਰ ਹਰਗੁਰ ਪ੍ਰਤਾਪ ਜੀ, ਦੀਪ ਹਸਪਤਾਲ ਨਿਹਾਲ ਸਿੰਘ ਵਾਲਾ।
ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਭ ਤੋਂ ਪਹਿਲਾਂ ਧੰਨਵਾਦ ਆ ਜੋ ਸਾਡੇ ਨਗਰ ਵਾਸੀ ਆ, ਜਿਨ੍ਹਾਂ ਸਹਿਯੋਗ ਦੇ ਨਾਲ ਅੱਜ ਅਸੀਂ ਬਾਬਾ ਸਾਹਿਬ ਦਾ ਜੋ ਸਟੈਚੂ ਆ, ਉਹ ਸਥਾਪਿਤ ਸਫਲ ਹੋਏ ਆ। ਦੂਸਰਾ ਧੰਨਵਾਦ ਡਾਕਟਰ ਹਰਗੋਬਿੰਦ ਆਪ ਜੀ ਦਾ, ਜਿਨ੍ਹਾਂ ਪ੍ਰੇਰਨਾ ਸਦਕਾ ਅੱਜ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦਾ ਜੋ ਸਟੈਚੂ ਆ, ਇੱਥੇ ਸਥਾਪਿਤ ਕੀਤਾ ਹੈ। ਤਾਂ ਦੋਸਤੋ, ਬਹੁਤ ਜ਼ਿਆਦਾ ਲੰਬੇ ਸਮੇਂ ਤੋਂ ਇੱਕ ਮਨ ਦੇ ਵਿੱਚ ਇੱਛਾ ਸੀਗੀ ਕਿ ਅਸੀਂ ਸਾਡੇ ਨਗਰ ਦੇ ਵਿੱਚ ਜੋ ਸਾਡੇ ਸੰਵਿਧਾਨ ਨਿਰਮਾਤਾ, ਨੌਲੇਜ ਆਫ ਸਿੰਬਲ ਬਾਬਾ ਸਾਹਿਬ ਅੰਬੇਡਕਰ ਜੀ ਦਾ ਬੁੱਤ ਸਥਾਪਿਤ ਕਰੀਏ। ਤਾਂ ਅੱਜ ਲੰਮੇ ਅਰਸੇ ਬਾਅਦ ਇਹ ਜੋ ਇੱਛਾ ਹੈ ਪੂਰੀ ਹੋਈ ਹੈ। ਤਾਂ ਜਿਸ ਤਰੀਕੇ ਜਦੋਂ ਇਹ ਬੁੱਤ ਲੱਗ ਰਿਹਾ ਸੀਗਾ, ਜਦੋਂ ਆ ਕੇ ਜਿਸ ਨੇ ਆਰਟਿਸਟ ਨੇ ਬਣਾਇਆ ਹੈ, ਜਦੋਂ ਇੱਥੇ ਆ ਕੇ ਉਹ ਲਗਾ ਰਹੇ ਸੀਗੇ, ਤਾਂ ਉਦੋਂ ਜਦੋਂ ਆਏ ਤਾਂ ਸਾਰੇ ਦੇ ਨਾਲ ਦੇ ਸਾਥੀ ਆ, ਇਹ ਮਤਲਬ ਜਾਣਦੇ ਆ ਤੇ ਦੇਖਿਆ ਵੀ ਆ, ਤਾਂ ਅੱਖਾਂ ਦੇ ਵਿੱਚੋਂ ਹੰਝੂ ਵਹਿ ਰਹੇ ਸੀਗੇ ਖੁਸ਼ੀ ਦੇ ਨਾਲ ਵੀ ਅੱਜ ਕਿੱਡਾ ਅੱਜ ਸਾਡਾ ਇੱਕ ਮਹਾਨ ਕਾਰਜ ਸਾਡਾ ਸਫਲ ਹੋਇਆ ਹੈ। ਕਿਉਂਕਿ ਅੱਜ ਜੋ ਸਾਡਾ ਸਮਾਜ ਬਾਬਾ ਸਾਹਿਬ ਦੀਆਂ ਕੁਰਬਾਨੀਆਂ ਬਾਰੇ ਨਹੀਂ ਜਾਣਦਾ, ਬੁੱਤ ਲੱਗਣ ਦੇ ਨਾਲ ਜੋ ਅੱਜ ਹਸਤੀ ਇੱਕ ਬੁੱਤ ਲੱਗਾ ਹੋਇਆ, ਜਿਸ ਤਰੀਕਾ ਸਮਾਜ ਵਿੱਚ ਕਹਿੰਦੇ ਨੇ ਕਿ ਜੋ ਦਿਖਦਾ ਉਹੀ ਵਿਕਦਾ। ਅੱਜ ਸਾਡੇ ਸਮਾਜ ਵਿੱਚ ਜੋ ਅੱਜ ਬੁੱਤ ਲੱਗਿਆ, ਇਸ ਬੁੱਤ ਨੂੰ ਦੇਖ ਕੇ ਜੋ ਸਾਡੇ ਨੌਜਵਾਨ ਬੱਚੇ ਆ, ਸਾਡੀਆਂ ਬੱਚੀਆਂ ਪੜ੍ਹਨ ਸਕੂਲ ਵਾਸਤੇ ਜਾਂਦੇ ਆ, ਆਉਂਦੇ ਆ, ਉਹ ਦੇਖਿਆ ਕਰਨਗੇ ਵੀ ਮਤਲਬ ਕੌਣ ਆ। ਇਹਨੂੰ ਦੇਖ ਕੇ ਫਿਰ ਕੀ ਹੁੰਦਾ ਕਿ ਉਦੋਂ ਕੀ ਹੋਊਗਾ, ਮਨ ਵਿੱਚ ਇੱਕ ਅਭਿਲਾਸ਼ਾ ਹੋਊਗੀ ਇਹਨੂੰ ਜਾਣਨ ਦੀ ਵੀ ਹੈ ਕੌਣ ਆ। ਜਿੰਨਾ ਚਿਰ ਅਸੀਂ ਬਾਬਾ ਸਾਹਿਬ ਨੂੰ ਨਹੀਂ ਜਾਣਦੇ, ਓਨਾ ਚਿਰ ਸਾਡਾ ਮਤਲਬ ਕੁਛ ਬਣਨ ਵਾਲਾ ਨਹੀਂ। ਸੱਚੀ ਗੱਲ ਤਾਂ ਇਹ ਆ ਦੋਸਤੋ, ਅੱਜ ਮੈਂ ਇਹ ਗੱਲ ਫਖਰ ਨਾਲ ਕਹਿੰਦਾ, ਅੱਜ ਜੇ ਬੱਚੇ ਵਿਦੇਸ਼ਾਂ ਵਿੱਚ ਪੜ੍ਹਨ ਵਾਸਤੇ ਗਏ ਆ, ਬੱਚੇ ਵਿਦੇਸ਼ਾਂ ਵਿੱਚ ਸੈਟਲ ਹੋਏ ਆ, ਇੱਕ ਵਧੀਆ ਦੁਕਾਨ ਪਈ ਆ, ਸਾਰਾ ਕੁਛ, ਅੱਜ ਜ਼ਿੰਦਗੀ ਸੌਖੀ ਆ, ਆਪਾਂ ਕਹਿ ਸਕਦੇ ਆ, ਘਰੇ ਗੱਡੀਆਂ, ਕਾਰਾਂ, ਹਰੇਕ ਸਹੂਲਤ ਆ, ਜ਼ਿੰਦਗੀ ਸੌਖੀ ਆ। ਤਾਂ ਮੈਂ ਇਹ ਬਿਲਕੁਲ ਦਾਅਵੇ ਨਾਲ ਕਹਿੰਦਾ ਕਿ ਇਹ ਕਿਸੇ ਦੇਵੀ ਦੇਵਤਾ ਕਰਕੇ ਨਹੀਂ ਹੈਗੀ, ਨਾ ਕਿਸੇ 33 ਕਰੋੜ ਦੇਵਤੇ ਕਰਕੇ ਆ, ਨਾ ਕਿਸੇ ਹੋਰ ਕਰਕੇ, ਕਿਸੇ ਕਰਕੇ ਨਹੀਂ ਹੈਗੀ। ਅੱਜ ਇਹ ਜ਼ਿੰਦਗੀ ਸੌਖੀ ਕੀਤੀ ਆ ਤਾਂ ਸਿਰਫ ਬਾਬਾ ਸਾਹਿਬ ਦੇ ਸੰਵਿਧਾਨ ਨੇ ਕੀਤੀ, ਬਾਬਾ ਸਾਹਿਬ ਅੰਬੇਡਕਰ ਨੇ ਕੀਤੀ ਆ। ਅੱਜ ਜ਼ਿੰਦਗੀ ਸੌਖੀ ਤਾਂ ਬਾਬਾ ਸਾਹਿਬ ਕਰਕੇ ਆ। ਅੱਜ ਜੋ ਇੱਜ਼ਤ ਮਿਲ ਰਿਹਾ, ਮਾਣ ਮਿਲ ਰਿਹਾ, ਸਭ ਕੁਝ ਮਿਲ ਰਿਹਾ, ਉਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਕਿਰਪਾ ਸਦਕਾ ਮਿਲ ਰਿਹਾ। ਤਾਂ ਸਾਥੀਓ, ਸਾਨੂੰ ਬਾਬਾ ਸਾਹਿਬ ਨੂੰ ਜਾਣਨਾ ਚਾਹੀਦਾ। ਸਾਨੂੰ ਬਾਬਾ ਸਾਹਿਬ ਜੋ 14 ਅਪ੍ਰੈਲ ਆ, ਬਾਬਾ ਸਾਹਿਬ ਜਨਮ ਦਿਨ ਆਉਂਦਾ, ਤਾਂ ਸਾਨੂੰ ਉਦੋਂ ਸਾਡੀ ਇੱਕ ਦੀਵਾਲੀ ਆ ਉਹ ਇੱਕ। ਜਿਹੜੇ ਦੀਵਾਲੀ ਅਸੀਂ ਮਨਾਉਣੇ ਆ, ਇਹ ਸਾਡੀ ਦੀਵਾਲੀ ਪਤਾ ਨਹੀਂ ਹੈਗੀ, ਸਾਡੀ ਇੱਕ ਕਲਪਨਿਕ ਦੀਵਾਲੀ ਆ। ਇਹ ਖਾਲੀ ਮਨਾਉਣੇ ਆ ਅਸੀਂ, ਖਾਲੀ ਸਾਡੀ ਦੀਵਾਲੀ ਹੈਗੀ ਆ ਕਿ ਨਹੀਂ ਹੈਗੀ, ਸਾਨੂੰ ਨਹੀਂ ਪਤਾ, I don't know about it. But ਜੋ 14 ਅਪ੍ਰੈਲ ਆ, 14 ਅਪ੍ਰੈਲ ਨੂੰ ਸਾਡੀ ਅਸਲੀ ਦੀਵਾਲੀ ਆ, ਜੋ ਸਾਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਸਾਨੂੰ ਮੰਨ ਮੰਨ ਕੇ ਜੋ ਅਧਿਕਾਰ ਲੈ ਕੇ ਦਿੱਤੇ, ਔਰ 14 ਅਪ੍ਰੈਲ ਨੂੰ ਹੀ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਹੱਥ ਵਿੱਚ ਤਲਵਾਰਾਂ ਫੜਾਈਆਂ, ਸਾਨੂੰ ਖਾਲਸਾ ਪੰਥ ਸਾਡਾ ਸਾਜਿਆ। ਅਸੀਂ ਰੇਟੇ ਗੁਰੂ ਕੇ ਬੇਟੇ, ਅੱਜ ਜੋ ਸਾਨੂੰ ਜਿਹੜੇ ਅਧਿਕਾਰ ਸਾਨੂੰ ਖੋਹ ਕੇ ਦਿੱਤੇ ਗਏ ਸੀਗੇ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਮਤਲਬ ਉਹ ਅੱਜ ਸਾਨੂੰ ਲੈ ਕੇ ਦਿੱਤੇ ਆ। ਤਾਂ ਸਾਥੀਓ, ਆਓ ਅਸੀਂ ਅੱਜ ਇਹ ਪ੍ਰਣ ਕਰੀਏ ਕਿ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੂੰ ਜਾਂ ਸਿੱਖਿਆਵਾਂ ਨੂੰ, ਹਾਂ, ਤੁਹਾਨੂੰ ਕਿਤਾਬਾਂ ਚਾਹੀਦੀਆਂ, ਲਿਟਰੇਚਰ ਚਾਹੀਦਾ, ਡਾਕਟਰ ਸਾਹਿਬ ਪਹਿਲਾਂ ਹੀ ਵੰਡ ਰਹੇ ਆ, ਬਹੁਤ ਸਾਰਾ ਵੰਡ ਰਹੇ ਆ, ਹੋਰ ਵੀ ਵੰਡ ਰਹੇ ਆ। ਤਾਂ ਜੋ ਤੁਹਾਨੂੰ ਚਾਹੀਦਾ, ਤੁਹਾਨੂੰ ਸਾਰਾ ਕੁਛ ਤੁਹਾਨੂੰ ਪ੍ਰੋਵਾਈਡ ਕਰਾਇਆ ਜਾਊਗਾ, ਪਰ ਤੁਸੀਂ ਪੜ੍ਹਨ ਵਾਲੇ ਬਣੋ, ਬਾਬਾ ਸਾਹਿਬ ਨੂੰ ਜਾਣਨ ਵਾਲੇ ਬਣੋ, ਤਾਂ ਸਾਡੀ ਜਿਹੜੀ ਜ਼ਿੰਦਗੀ ਆ ਉਹ ਵਧੀਆ ਵਧੀਆ ਢੰਗ ਨਾਲ ਸਾਡੀ ਬਤੀਤ ਹੋ ਸਕਦੀ ਆ। ਅੱਜ ਅਸੀਂ ਜੋ ਕੁਛ ਵੀ ਆ, ਉਹ ਕੇਵਲ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਕਰਕੇ ਆ। ਮੈਂ ਇੱਕ ਵਾਰ ਫੇਰ ਕਹਿਣਾ ਵੀ ਕਿਸੇ ਦੇਵੀ ਦੇਵਤਾ ਕਰਕੇ ਨਹੀਂ ਹੈਗੀ, ਕਿਸੇ ਕਰਕੇ। ਦੇਵੀ ਦੇਵਤਾ ਮੰਨ ਕੇ ਚਲੋ, ਮੈਂ ਇੱਕ ਚੀਜ਼ ਹੋਰ ਆ, ਮੈਂ ਇਸ ਗੱਲ ਨੂੰ ਇੱਕ ਪ੍ਰੂਵ ਕਰਨਾ ਚਾਹੁੰਦਾ ਵੀ ਜਦੋਂ ਮੇਰੀ ਗੱਲ ਸੁਣੋ, ਜਦੋਂ 26 ਜਨਵਰੀ 1950 ਨੂੰ ਜਦੋਂ ਸੰਵਿਧਾਨ ਲਾਗੂ ਹੋਇਆ, ਦੇਵੀ ਦੇਵਤਾ ਤੋਂ ਪਹਿਲਾਂ ਵੀ ਸੀਗੇ, ਸਾਰੇ ਹੀ ਸੀ, ਜਿੰਨੇ ਵੀ ਸੀਗੇ ਆਪਣੇ ਪੀਰ ਜਿੰਨੇ ਵੀ ਆ, ਸਾਰੇ ਪਹਿਲਾਂ ਸੀਗੇ। ਜੋ 26 ਜਨਵਰੀ 1950 ਨੂੰ ਸੰਵਿਧਾਨ ਲਾਗੂ ਹੋਇਆ, ਠੀਕ ਆ, ਉਦੋਂ ਪਹਿਲਾਂ ਸਾਨੂੰ ਪੜ੍ਹਨ ਦਾ ਸਾਨੂੰ ਅਧਿਕਾਰ ਨਹੀਂ ਸੀਗਾ ਬਈ, ਸਾਨੂੰ ਕੋਠੀਆਂ ਪਾਉਣ ਦਾ ਅਧਿਕਾਰ ਨਹੀਂ ਸੀਗਾ, ਸਾਨੂੰ ਚੰਗੇ ਕੱਪੜੇ ਪਾਉਣ ਦਾ ਅਧਿਕਾਰ ਨਹੀਂ ਸੀਗਾ। ਉਦੋਂ ਦੇਵੀ ਦੇਵਤੇ ਕਿੱਥੇ ਗਏ ਵੇ ਸੀਗੇ?
ਉਦੋਂ ਕਿੱਥੇ ਗਏ ਸੀ ਦੇਵੀ ਦੇਵਤੇ ਸਾਰੇ? ਜਦੋਂ 14 ਅਪ੍ਰੈਲ, 26 ਜਨਵਰੀ 1950 ਨੂੰ ਜਦੋਂ ਸੰਵਿਧਾਨ ਲਾਗੂ ਹੋਇਆ, ਬਾਬਾ ਸਾਹਿਬ ਲਿਖਿਆ ਹੋਇਆ, ਸਾਨੂੰ ਪੜ੍ਹਨ ਲਿਖਣ ਦੇ ਅਧਿਕਾਰ ਮਿਲੇ ਸਾਨੂੰ ਸਾਰੇ ਉਦੋਂ। ਉਦੋਂ ਫਿਰ ਜਿਹੜੇ ਸਰਦਾਰ ਗੁਰਨਾਮ ਸਿੰਘ ਮੁਕਤਸਰ ਜੀ ਕਹਿੰਦੇ ਹੁੰਦੇ ਸੀਗੇ ਕਿ ਜਿਹੜੇ ਸਾਨੂੰ ਉਦੋਂ ਨਾ ਮੰਨ ਕੇ ਚੱਲੋ ਵੀ ਜਿਹੜੇ ਕਹਿੰਦੇ ਸੀ ਨਾ ਵੀ ਸਾਨੂੰ ਛੂਆਛਾਤ ਮੰਨਦੇ ਸੀਗੇ, ਵੀ ਉਹੀ ਸਾਨੂੰ ਮਾਸਟਰ ਸਾਨੂੰ ਹੱਥ 'ਚ ਕਲਮ ਫੜ ਕੇ ਸਾਨੂੰ ਊੜਾ ਆੜਾ ਲਿਖਣਾ ਸਿਖਾਇਆ। ਉਦੋਂ ਦੋ ਘੰਟੀਆਂ ਵੱਜੀਆਂ, ਇੱਕ ਘੰਟੀ ਵੱਜੀ ਮੰਦਰ ਦੀ, ਘੰਟੀ ਵੱਜੀ, ਇੱਕ ਘੰਟੀ ਵੱਜੀ ਸਕੂਲ ਦੀ। ਠੀਕ ਆ, ਸਕੂਲ ਵਾਲੀ ਘੰਟੀ ਦੇ ਨਾਲ ਅਸੀਂ ਮੰਦਰ ਵਾਲੀ ਘੰਟੀ ਦਾ ਮੈਨੂੰ ਨਹੀਂ ਪਤਾ ਵੀ ਅਸੀਂ ਮਤਲਬ ਕੁਛ ਹਾਸਲ ਕੀਤਾ, ਪਰ ਜਿਹੜੇ ਸਕੂਲ ਵਾਲੀ ਘੰਟੀ ਨਾਲ ਅਸੀਂ ਜ਼ਰੂਰ ਸਭ ਕੁਛ ਹਾਸਲ ਕੀਤਾ। ਅੱਜ ਬ੍ਰਾਂਡਡ ਕੱਪੜੇ, ਸਾਰਾ ਕੁਛ ਵਧੀਆ, ਉਹ ਸਾਡੇ ਸਕੂਲ ਵਾਲੇ ਘੰਟੀ ਨਾਲ ਸਾਨੂੰ ਮਿਲਿਆ, ਨਾ ਕਿ ਮੰਦਰ ਵਾਲੇ ਘੰਟੀ ਨਾਲ ਮਿਲਿਆ। ਤਾਂ ਸਾਥੀਓ, ਅੱਜ ਆਓ, ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਅੱਜ ਜੋ ਬੁੱਤ ਸਥਾਪਿਤ ਕੀਤਾ, ਤਾਂ ਸਾਰੇ ਨਗਰਾਂ ਦਾ ਸਾਰਿਆਂ ਦਾ ਧੰਨਵਾਦ, ਤੁਸੀਂ ਇੱਥੇ ਆਏ ਹੋ, ਤੇ ਡਾਕਟਰ ਹਰਗੋਬਿੰਦ ਦਾ ਵੀ ਧੰਨਵਾਦ, ਜਿਹਨਾਂ ਪ੍ਰੇਰਨਾ ਸਦਕਾ ਇਹ ਅੱਜ ਹੋਇਆ। ਔਰ ਜੋ ਸਾਥੀ, ਸਾਡੇ ਸਾਥੀ ਜਿਵੇਂ ਆਪਣੇ ਤਰਸੇਮ ਜੀ ਆ, ਸਾਡੇ ਸਰਬਜੀਤ ਜੀ ਆ, ਹੋਰ ਸਾਡੇ ਸਾਥੀ ਜਿੰਨੇ ਵੀ ਸਾਰਿਆਂ ਨੇ ਮੂਹਰੇ ਲੱਗ ਕੇ ਕੰਮ ਕੀਤਾ, ਸਰਦਾਰ ਬਿੱਕਰ ਸਿੰਘ ਜੀ ਆ, ਜਿੰਨੇ ਵੀ ਸਾਰਿਆਂ ਨੇ ਮਤਲਬ ਸਾਡਾ ਅੱਜ ਸਹਿਯੋਗ ਕਰਕੇ ਇਹਨਾਂ ਦੇ ਬੱਚਿਆਂ ਨੇ ਅੱਜ ਇਹ ਕੀਤਾ, ਉਪਰਾਲਾ ਕੀਤਾ, ਤਾਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਮੂਲ ਨਿਵਾਸੀ, ਜੈ ਸੰਵਿਧਾਨ।
ਜਹਾਨ ਏ, ਕਰ ਕਰ ਤੇਰੀ ਭਜਨ ਬੰਦਗੀ, ਕਰ ਕਰ ਤੇਰੀ ਭਜਨ ਬੰਦਗੀ, ਪਿਆਰ ਤੇਰਾ ਲੈਨੇ ਹਾਂ, ਮੌਜ ਦੇਣ ਵਾਲੇ ਤੇਰੀ ਮੌਜ ਵਿੱਚ ਰਹਿੰਦੇ ਹਾਂ, ਮੌਜ ਦੇਣ ਵਾਲੇ ਤੇਰੀ ਮੌਜ ਵਿੱਚ ਰਹਿੰਦੇ ਹਾਂ। ਤੂੰ ਕਿਸੇ ਦਾ ਨਾ ਬੁਰਾ ਕਰੇ, ਜੋ ਚੰਗਾ ਲੱਗੇ ਕਰਦਾ। ਤੂੰ ਕਿਸੇ ਦਾ ਨਾ ਬੁਰਾ ਕਰੇ, ਜੋ ਚੰਗਾ ਲੱਗੇ ਕਰਦਾ। ਦੁਨੀਆ ਪਰਿਵਾਰ ਤੇਰਾ ਤੂੰ ਬੇਫਿਕਰ ਕਰਦਾ। ਚਰਨਾਂ 'ਚ ਬਹਿ ਕੇ ਤੇਰੇ, ਚਰਨਾਂ 'ਚ ਬਹਿ ਕੇ ਤੇਰੇ ਦੁੱਖ ਰੋ ਲੈਂਦੇ ਹਾਂ। ਮੌਜ ਦੇਣ ਵਾਲੇ ਤੇਰੀ ਮੌਜ ਵਿੱਚ ਰਹਿੰਦੇ ਹਾਂ, ਮੌਜ ਦੇਣ ਵਾਲੇ ਤੇਰੀ ਮੌਜ ਵਿੱਚ ਰਹਿੰਦੇ ਹਾਂ। ਕਿਰਪਾ ਬਣਾਈ ਰੱਖੀਂ ਨਾਮ ਰਾਮਾ ਜਪਦਾ, ਤੰਦਰੁਸਤੀਆਂ ਮੰਗਾਂ ਚੁੱਲ੍ਹਾ ਸਭ ਦਾ ਰੇ ਤਪਦਾ। ਦਰ ਤੇ ਤੇਰੇ ਆ ਕੇ ਸਤਿਗੁਰ, ਦਰ ਤੇ ਤੇਰੇ ਆ ਕੇ ਸਤਿਗੁਰ, ਕੀ ਮੰਗ ਲੈਂਦੇ ਹਾਂ। ਮੌਜ ਦੇਣ ਵਾਲੇ ਤੇਰੀ ਮੌਜ ਵਿੱਚ ਰਹਿੰਦੇ ਹਾਂ, ਮੌਜ ਦੇਣ ਵਾਲੇ ਤੇਰੀ ਮੌਜ ਵਿੱਚ ਰਹਿੰਦੇ ਹਾਂ। ਇੱਥੇ ਪਾਪੀ ਵੀ ਬਥੇਰੇ ਜਿਹੜੇ ਲੁੱਟ ਤੇ ਅੜੇ ਆ, ਇੱਥੇ ਪਾਪੀ ਵੀ ਬਥੇਰੇ ਜਿਹੜੇ ਲੁੱਟ ਤੇ ਅੜੇ ਆ, ਇੱਥੇ ਪੁੰਨੀ ਵੀ ਬਥੇਰੇ ਜਿਹੜੇ ਸੱਚ ਤੇ ਖੜੇ ਆ। ਝੂਠਿਆਂ ਨੂੰ ਸੱਚ ਬੁਰਾ ਲੱਗਦਾ ਜੇ ਕਹਿੰਦੇ ਹਾਂ, ਮੌਜ ਦੇਣ ਵਾਲੇ ਤੇਰੀ ਮੌਜ ਵਿੱਚ ਰਹਿੰਦੇ ਹਾਂ, ਮੌਜ ਦੇਣ ਵਾਲੇ ਤੇਰੀ ਮੌਜ ਵਿੱਚ ਰਹਿੰਦੇ ਹਾਂ।
ਦਿਲ ਕਿਸੇ ਦਾ ਦੁਖਾਈਏ ਕਹਿੰਦੇ ਪਾਪ ਲੱਗ ਜਾਂਦਾ ਏ, ਉਜਾੜ ਕੇ ਕਿਸੇ ਨੂੰ ਕੋਈ ਉਜੜੀ ਹੋ ਜਾਂਦਾ ਏ, ਉਜਾੜ ਕੇ ਕਿਸੇ ਨੂੰ ਕੋਈ ਉਜੜੀ ਹੋ ਜਾਂਦਾ ਏ। ਕਿਸੇ ਨਾਲ ਧੋਖਾ ਕਰਕੇ, ਕਿਸੇ ਨਾਲ ਧੋਖਾ ਕਰਕੇ ਪਾਪੀਓ ਦੁੱਖ ਸਹਿੰਦੇ ਹਾਂ। ਮੌਜ ਦੇਣ ਵਾਲੇ ਤੇਰੀ ਮੌਜ ਵਿੱਚ ਰਹਿੰਦੇ ਹਾਂ, ਮੌਜ ਦੇਣ ਵਾਲੇ ਤੇਰੀ ਮੌਜ ਵਿੱਚ ਰਹਿੰਦੇ ਹਾਂ।